ਬਾਬਾ ਜੀ, ਮੋਰਚਾ ਚੜ੍ਹਦੀ ਕਲਾ 'ਚ ਆ, ਮੀਂਹ ਪੈ ਰਿਹਾ, ਸ਼ੰਭੂ ਬਾਰਡਰ ਤੇ ਸੱਤਵਾਂ ਦਿਨ ਆਪਣਾ ਅੱਜ। ਤੇ ਅੱਜ ਪ੍ਰਬੰਧ ਦਿਨ 'ਚ ਹੀ ਕਰ ਲਏ ਜੀ ਸਾਰਿਆਂ ਨੇ। ਜਿਹੜੀਆਂ ਟਰਾਲੀਆਂ 'ਚ ਤਰਪਾਲਾਂ, ਅਹ ਜਿਵੇਂ ਸਾਡੀਆਂ ਟਰਾਲੀਆਂ ਸੀਗੀਆਂ, ਬਥੇਰੀਆਂ ਤਰਪਾਲਾਂ ਤੋਂ ਬਿਨਾਂ ਸੀਗੀਆਂ। ਤੇ ਆਪਣਾ ਚੜ੍ਹਦੀ ਕਲਾ 'ਚ ਨੇ ਸਾਰੇ ਦੇ ਸਾਰੇ, ਪ੍ਰਬੰਧ ਪੂਰੇ ਨੇ, ਡਟੇ ਹੋਏ ਨੇ ਕਿਸਾਨ ਸਾਥੀ। ਹਾਂ ਗੁਰਕਿਰਤੇ, ਆਹ ਆਪਣਾ ਟੈਂਟ ਹੈ ਇੱਥੇ ਭਾਰਤੀ ਕਿਸਾਨ ਯੂਨੀਅਨ ਭਗਤ ਸਿੰਘ ਦਾ। ਪਰ ਚੜ੍ਹਦੀ ਕਲਾ ਬਾਬਾ ਜੀ। ਤੇ ਅੱਜ ਥੋੜਾ ਜਿਹਾ ਬਾਰਿਸ਼ ਕਰਕੇ ਗੱਦੇ ਗੁੱਦੇ ਜੇ ਗਿੱਲੇ ਹੋ ਗਏ, ਪਰ ਚੜ੍ਹਦੀ ਕਲਾ ਚ ਨੇ ਸਾਰੇ। ਮੋਰਚਾ ਬਹੁਤ ਵੱਡਾ ਬਾਬਾ ਜੀ, ਜਿਹੜਾ ਦਿੱਲੀ ਲੱਗਿਆ ਸੀ ਨਾ ਸਿੰਘੂ ਬਾਰਡਰ ਤੇ, ਉਹ ਤੋਂ ਵੀ ਵੱਡਾ ਮੋਰਚਾ ਹੈ। ਚਾਰ ਲੇਅਰਾਂ ਬਣੀਆਂ ਹੋਈਆਂ ਟਰੈਲੀਆਂ ਦੇ, ਤੇ ਘੱਟੋ ਘੱਟ ਵੀ ਵੀਹ ਬਾਈ ਕਿਲੋਮੀਟਰ ਤੱਕ ਖਤਮ ਨਹੀਂ ਹੁੰਦਾ। ਪਰ ਇਹ ਵੀ ਵਧੀਆ ਵੀ ਹੋਇਆ ਅੱਜ, ਹੈ ਨਾ, ਅਹ ਜਿਹੜਾ ਮੀਂਹ ਪਿਆ ਫਸਲਾਂ ਵਾਸਤੇ ਵਧੀਆ ਵੀ ਹੈਗਾ, ਕਿਉਂਕਿ ਤੇਲਾ ਤੁਲਾ ਆਇਆ ਹੋਇਆ ਸੀਗਾ ਫਸਲਾਂ ਤੇ, ਸਪਰੇਅ ਦੀ ਲੋੜ ਨਹੀਂ ਰਹੂਗੀ। ਪੰਜ ਦਸ ਦਿਨ ਹੋਰ ਪਰਮਾਤਮਾ ਨੇ ਸਾਨੂੰ ਦੇ ਤੇ ਵੀ ਚੱਲ ਮੈਂ ਮੀਂਹ ਪਾ ਦੇਣਾ ਫਸਲਾਂ ਤੇ, ਵੀ ਤੁਸੀਂ ਚੜ੍ਹਦੀ ਕਲਾ 'ਚ ਰਹੋ, ਵੀ ਮੋਰਚਾ ਫਤਿਹ ਕਰੋ। ਤੇ ਵਧੀਆ ਵੀ ਹੋਇਆ, ਪਰ ਥੋੜ੍ਹੀ ਜਿਹੀ ਔਕੜਾਂ ਹੁੰਦੀਆਂ ਨੇ ਧਰਨੇ ਤੇ, ਪਰ ਕੋਈ ਨੀ, ਵਾਹਿਗੁਰੂ ਮਿਹਰ ਕਰੂਗਾ। ਅੰਦੋਲਨ ਬਹੁਤ ਵੱਡਾ ਆ ਤੇ ਆਪਾਂ ਫਤਿਹ ਵੀ ਕਰਾਂਗੇ ਇਹਨੂੰ ਰਲ ਮਿਲ ਕੇ ਸਾਰੇ। ਤੇ ਸਾਰਿਆਂ ਨੂੰ ਬੇਨਤੀ ਆ, ਪੱਕਾ ਕੂਚ ਆਪਣਾ, ਅਹ ਆਪਣਾ ਇੱਕੀ ਤਰੀਕ ਦਾ ਗਿਆਰਾਂ ਵਜੇ ਪੱਕਾ, ਮਤਲਬ ਪੱਕਾ, ਤੇ ਚੜ੍ਹਾਈ ਕਰਾਂਗੇ ਦਿੱਲੀ ਵੱਲ। ਆਹ ਸਾਡੇ ਬਾਬੇ ਨੇ ਚੜ੍ਹਦੀ ਕਲਾ 'ਚ।